ਭਾਜੀ, ਮੈਂ ਬੇਸਿਕਲੀ ਪਹਿਲਾਂ ਟਰਾਂਸਪੋਰਟਰ ਹਾਂ, ਫਿਰ ਇੰਡਸਟਰੀ 'ਚ ਲਿਆ, ਬਟ ਪਿਛਲੇ 30 ਸਾਲਾਂ ਤੋਂ ਮੇਰੀ ਕੰਟੀਨਿਊਸਲੀ ਜਿਹੜੀ ਸਟੱਡੀ ਹੈ ਐਸਟ੍ਰੋਲੋਜੀ ਜਾਂ ਸਪਿਰਚੁਅਲ ਸਾਇੰਸਸ ਦੇ ਉੱਤੇ ਕੰਟੀਨਿਊ ਰਹੀ ਹੈ। ਬਈ ਇਹ ਵਿਗਿਆਨ ਹੈ ਤੇ ਇਹਨੂੰ ਵਿਗਿਆਨ ਹੀ ਸਮਝਣਾ ਚਾਹੀਦਾ ਹੈ, ਨਾ ਧਰਮ ਨਾ ਪਖੰਡ, ਬਦਲਿਆ ਕੁਛ ਨਹੀਂ ਜਾ ਸਕਦਾ।
ਤੁਸੀਂ ਨਵ ਬਾਈ ਨੂੰ ਜਦੋਂ ਪਹਿਲੀ ਵਾਰੀ ਮਿਲੇ, ਇਹਨਾਂ ਦਾ ਯਕੀਨ ਸੀ ਐਸਟ੍ਰੋਲੋਜੀ 'ਚ?
ਹਾਂ ਭਾਜੀ, 50-50 ਚ ਸੀਗੇ।
ਸੋ ਜਿਨ੍ਹਾਂ ਦੀ ਦੇਖ ਰੇਖ 'ਚ ਸਾਰੀ ਚੀਜ਼ ਹੋਈ ਹੈ। ਸੋ ਭਾਜੀ, ਇਹ ਚੀਜ਼ਾਂ ਜਿਵੇਂ ਨਵ ਬਾਈ ਨੇ ਦੱਸਿਆ, ਸਾਰੀਆਂ ਰੀਅਲ ਸਟੋਰੀਜ਼ ਨੇ, ਟਰੂ ਸਟੋਰੀਜ਼ ਨੇ, ਹਨਾ?
ਹਾਂਜੀ।
ਸੋ ਮੈਂ ਪਹਿਲਾਂ ਤੁਹਾਡੇ ਤੋਂ ਜਾਣੂਗਾ ਕਿ ਤੁਹਾਡਾ ਐਸਟ੍ਰੋਲੋਜੀ 'ਚ ਯਕੀਨ ਕਦੋਂ ਸ਼ੁਰੂ ਹੋਇਆ, ਤੁਸੀਂ ਆਪ ਕਦੋਂ ਇਸ ਫੀਲਡ ਦੇ ਵਿੱਚ ਆਏ, ਉਸ ਤੋਂ ਬਾਅਦ ਆਪਾਂ ਅੱਗੇ ਗੱਲਾਂ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਆਪ ਜੀ ਸਾਰਿਆਂ ਨੂੰ। ਮੈਂ ਭਾਜੀ ਗੱਲ ਥੋੜ੍ਹੀ ਜਿਹੀ ਹੋਰ ਸ਼ੁਰੂਆਤ ਤੋਂ ਸ਼ੁਰੂ ਕਰਦਾ। ਮੈਂ ਗੱਲ ਸ਼ੁਰੂ ਕਰਦਾ Nav Bajwa ਭਾਜੀ ਤੋਂ। ਅਸੀਂ ਪਿਛਲੇ ਸਾਲ ਡੇਢ ਸਾਲ ਤੋਂ ਕਈ ਵਿਸ਼ਿਆਂ ਦੇ ਉੱਤੇ ਕਈ ਵਾਰ ਵਿਚਾਰ ਵਟਾਂਦਰਾ ਕਰਦੇ ਰਹੇ ਹਾਂ। ਉਹਦੇ 'ਚੋਂ ਇੱਕ ਵਿਸ਼ਾ ਐਸਟ੍ਰੋਲੋਜੀ ਵੀ ਹੁੰਦਾ ਸੀ, ਜਿਹਦੇ ਬਾਰੇ ਕਾਫੀ ਜ਼ਿਆਦਾ ਗੱਲ ਕਰਦੇ ਸੀ। ਇਹ ਡਿਪੋਰਟ ਦਾ ਜਾਂ ਸਟੋਰੀ ਜਾਂ ਵੈਬ ਸੀਰੀਜ਼ ਦਾ ਜਨਮ ਕਿਵੇਂ ਹੋਇਆ? ਉਹ ਇੱਦਾਂ ਹੋਇਆ ਕਿ ਕਦੇ ਗੱਲ ਹੋ ਰਹੀ ਸੀ ਕਿ ਇਹ ਸਾਇੰਸ ਬਾਰੇ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ, ਉਹ ਦੋ ਪੱਖ ਤੋਂ ਹੈ। ਜਿਵੇਂ ਭਾਜੀ ਨੇ ਗੱਲ ਕੀਤੀ ਕਿ ਮੈਂ ਨਹੀਂ ਮੰਨਦਾ ਸੀਗਾ ਕਿਉਂਕਿ ਕਦੇ ਲੋੜ ਨਹੀਂ ਪਈ ਜਾਂ ਅਵੇਅਰਨੈਸ ਨਹੀਂ ਸੀਗੀ ਇੰਨੀ ਜ਼ਿਆਦਾ। ਗੱਲ ਉੱਥੇ ਹੀ ਸੀਗੀ ਕਿ ਇਹ ਪਖੰਡ ਹੈ, ਇਹ ਸਹੀ ਹੈ ਜਾਂ ਸਾਇੰਸ ਹੈ, ਇਹਦੇ ਵਿਚਕਾਰ ਪੈਂਡੂਲਮ ਬਣਿਆ ਹੁੰਦਾ ਹੈ। ਤਾਂ ਭਾਜੀ ਨਾਲ ਇੱਕ ਵਾਰੀ ਡਿਸਕਸ ਹੋਈ ਕਿ ਭਾਜੀ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਦੋਂ ਦੇ ਮੁੰਡੇ ਡਿਪੋਰਟ ਹੋਏ ਨੇ, ਹਾਲਾਂਕਿ ਉਹ ਪਹਿਲਾਂ ਤੋਂ ਹੀ ਹੋ ਰਹੇ ਨੇ, ਇਸ ਵਾਰੀ ਇੱਕ ਬੜਾ ਜੱਥਾ ਹੋਇਆ, ਉਹਦੀ ਸੈਂਸੇਸ਼ਨ ਜ਼ਿਆਦਾ ਕ੍ਰੀਏਟ ਹੋ ਗਈ, ਇੱਕ ਨੈਗੇਟਿਵਿਟੀ ਹੈ, ਬਟ ਇਹਦੇ ਵਿੱਚ ਐਸਟ੍ਰੋਲੋਜੀ ਸਾਇੰਸ ਬਹੁਤ ਕੰਮ ਕਰਦੀ ਹੈ ਤੇ ਮੇਰੇ ਨਾਲ ਨਾ ਬਹੁਤ ਪੋਜ਼ੀਟਿਵ ਗੱਲਾਂ, ਪੋਜ਼ੀਟਿਵ ਸਟੋਰੀਜ਼ ਬਹੁਤ ਹੈ ਕਿ ਆਪਾਂ ਗੱਲ ਕਰ ਸਕਦੇ ਹਾਂ ਇਹਦੇ ਬਾਰੇ ਤੁਹਾਡੇ ਰਾਹੀਂ, ਤੁਹਾਨੂੰ ਲੱਗਦਾ ਇਹਨੂੰ ਆਪਾਂ ਰਿਪਰੈਜ਼ੈਂਟ ਕਰ ਸਕਦੇ ਹਾਂ ਕਿਸੇ ਤਰੀਕੇ ਨਾਲ। ਫਿਰ ਸ਼ਰਮਾ ਜੀ ਨੂੰ ਮਿਲੇ, ਭਾਜੀ ਦੀ ਟੀਮ 'ਚ ਰਾਈਟਰ ਨੇ, ਬਹੁਤ ਪਿਆਰੇ ਇਨਸਾਨ। ਇਹਨਾਂ ਨੇ ਉਸ ਸਾਰੀ ਸਟੋਰੀਜ਼ ਨੂੰ ਸੁਣ ਕੇ ਜਿਵੇਂ ਉਹਨੂੰ ਰਿਪਰੈਜ਼ੈਂਟ ਕੀਤਾ ਜਾ ਸਕਦਾ ਹੈ ਉਹਨੂੰ ਪਰੋਇਆ। ਪਰੋਣ ਤੋਂ ਬਾਅਦ ਜਿਵੇਂ ਭਾਜੀ ਨੇ ਕਿਹਾ ਬਈ ਆਪਾਂ 1 to 1, 1 to 1 ਇਹ ਬੱਚਿਆਂ ਨੂੰ ਮੌਕਾ ਦੇ ਕੇ ਇਹਨੂੰ ਤਿਆਰ ਕਰਨਾ ਸ਼ੁਰੂ ਕੀਤਾ। ਤਾਂ ਇਹ ਬਹੁਤ ਚੀਜ਼, ਇਹ ਸਟੋਰੀ ਤੇ ਸਾਇੰਸ ਮੇਰਾ ਆਉਣਾ ਐਵੇਂ ਹੋਇਆ ਭਾਜੀ। ਮੈਂ ਬੇਸਿਕਲੀ ਪਹਿਲਾਂ ਟਰਾਂਸਪੋਰਟਰ ਹਾਂ, ਫਿਰ ਇੰਡਸਟਰੀ 'ਚ ਲਿਆ, ਬਟ ਪਿਛਲੇ 30 ਸਾਲਾਂ ਤੋਂ ਮੇਰੀ ਕੰਟੀਨਿਊਸਲੀ ਜਿਹੜੀ ਸਟੱਡੀ ਹੈ ਐਸਟ੍ਰੋਲੋਜੀ ਜਾਂ ਸਪਿਰਚੁਅਲ ਸਾਇੰਸਸ ਦੇ ਉੱਤੇ ਕੰਟੀਨਿਊ ਰਹੀ ਹੈ। 15-20 ਸਾਲ ਬਹੁਤ ਅੱਛੇ ਤਰੀਕੇ ਨਾਲ ਪੜ੍ਹਨ ਤੋਂ ਬਾਅਦ ਮੈਂ ਇਹੀ ਨਤੀਜੇ ਤੇ ਪਹੁੰਚਿਆ ਸੀਗਾ ਬਈ ਇਹ ਵਿਗਿਆਨ ਹੈ ਤੇ ਇਹਨੂੰ ਵਿਗਿਆਨ ਹੀ ਸਮਝਣਾ ਚਾਹੀਦਾ ਹੈ, ਨਾ ਧਰਮ ਨਾ ਪਖੰਡ, ਬਦਲਿਆ ਕੁਛ ਨਹੀਂ ਜਾ ਸਕਦਾ। ਐਸਟ੍ਰੋਲੋਜੀ ਕੀ ਹੈ ਤੇ ਕਿਵੇਂ ਕੰਮ ਕਰਦੀ ਹੈ, ਇਹ BN Sharma ji ਨੇ ਬਹੁਤ ਲੇਮੈਨ ਲੈਂਗੁਏਜ ਸਾਨੂੰ ਦੱਸਤਾ। ਸ਼ਾਇਦ ਮੈਂ ਵੀ ਨਹੀਂ ਕਦੇ ਇੰਨਾ ਸੌਖਾ ਦੱਸ ਪਾਇਆ ਕਿ ਇਹ ਸਾਰਾ ਖੰਡ ਬ੍ਰਹਿਮੰਡ ਜੋ ਪਰਮਾਤਮਾ ਨੇ ਬਣਾਇਆ, ਅਸੀਂ ਉਹਦੇ ਹਿੱਸੇ ਹਾਂ ਤੇ ਸਾਡੇ ਲਈ ਡਿਜ਼ਾਈਨ ਕਿਵੇਂ ਕੀਤਾ ਗਿਆ, ਸਾਨੂੰ ਅੱਗੇ ਪਿੱਛੇ ਹੋਣਾ ਕੀ ਚਾਹੀਦਾ ਹੈ, ਇਹ ਐਸਟ੍ਰੋਲੋਜੀ ਸਮਝਾਉਂਦੀ ਹੈ। ਫੋਰਚੂਨੇਟਲੀ ਜਦੋਂ ਐਸਟ੍ਰੋਲੋਜੀ ਪ੍ਰੋਫੈਸ਼ਨਲ ਆਏ ਨਾ ਭਾਜੀ, ਤਾਂ ਬਹੁਤ ਸਾਰੀ ਪਹਿਲਾਂ ਕਦੇ ਕਿਸੇ ਰਿਸ਼ਤੇਦਾਰ, ਕਿਸੇ ਦੋਸਤ ਮਿੱਤਰ ਦੀ ਕੁੰਡਲੀ ਦੇਖ ਲਈ, ਬਣਾ ਲਈ, ਉਹਨੂੰ ਦੱਸਤਾ ਤੇ ਉਹ ਮੈਸਮਰਾਈਜ਼ ਹੋ ਗਿਆ। ਇਹ ਪਲੇ ਸੀਗਾ ਪਹਿਲਾਂ, ਅੱਛਾ ਲੱਗਦਾ ਸੀ। ਜਦੋਂ ਇਹਨੂੰ ਪ੍ਰੋਫੈਸ਼ਨਲੀ ਕਰਨਾ ਸ਼ੁਰੂ ਕੀਤਾ ਤਾਂ ਦੋ ਚੀਜ਼ਾਂ ਕਲੀਅਰ ਹੋ ਗਈਆਂ। ਇੱਕ ਤਾਂ ਆਪਣਾ ਐਕਸਪੀਰੀਅੰਸ ਬਹੁਤ ਵੱਧ ਗਿਆ, ਸਟੋਰੀਜ਼ ਬਹੁਤ ਆ ਗਈ ਤੇ ਇਹ ਪਤਾ ਲੱਗਿਆ ਵੀ ਇਹਦੀ ਪੋਜ਼ਿਟਿਵਿਟੀ ਤੇ ਐਕੂਰੇਸੀ ਬਿਯੋਂਡ ਲਿਮਿਟ ਹੈ, ਜਿਹਦੇ ਲਈ ਅਸੀਂ ਅਲੱਗ-ਅਲੱਗ ਮੰਚ ਨਿਰਧਾਰਿਤ ਕੀਤੇ। ਭਾਜੀ ਨੇ ਹੈਲਪ ਕੀਤੀ, ਭਾਜੀ ਨੇ ਕਿਹਾ ਇਹ ਸਾਰਾ ਜਿੰਮਾ ਮੈਂ ਲੈਣਾ ਤੇ ਇਹਨੂੰ ਅਸੀਂ ਰਿਪਰੈਜ਼ੈਂਟ ਕਰਾਂਗੇ ਹੁਣ। ਤਾਂ ਤੁਸੀਂ ਦੇਖੋ, ਸਟੋਰੀ ਬਹੁਤ ਸੋਹਣੀ ਹੈ, ਬਹੁਤ ਸੱਚੀ ਹੈ ਤੇ ਇਹ ਇੱਕ ਸਟੋਰੀ ਨਹੀਂ ਹੈ। ਡਿਪੋਰਟ ਸਿਰਫ ਇੱਕ ਇਨਸਾਨ ਦੀ ਸਟੋਰੀ ਨਹੀਂ ਹੈ, ਇਹ ਸਟੋਰੀ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਨਾਲ ਹੋ ਰਹੀ ਹੈ ਤੇ ਰੋਜ਼ ਹੋ ਰਹੀ ਹੈ। ਇਹ ਦੱਸਦੀ ਹੈ ਕਿ ਕੌਣ ਬਾਹਰ ਜਾਏਗਾ, ਸਕਸੈਸ ਹੋਏਗਾ, ਕੌਣ ਇੰਡੀਆ 'ਚ ਹੋਏਗਾ ਜਾਂ ਨਹੀਂ ਹੋਏਗਾ, ਹੈ ਨਾ? ਇਹ ਪੂਰੀ ਸੀਰੀਜ਼ ਇਦਾਂ ਹੀ ਹੈ, ਪੂਰੀ ਸੀਰੀਜ਼ ਇਦਾਂ ਹੀ ਹੈ। ਹਰ ਸਟੋਰੀ ਇੱਕ ਵੱਖਰੀ ਹੈ, ਇੱਕ ਦੂਜੇ ਨਾਲ ਕਨੈਕਟ ਹੈ। ਹਾਂਜੀ, ਹੁਕਮ।
ਕਿਆ ਬਾਤ, ਪਰਫੈਕਟ। ਸੋ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਤੁਸੀਂ ਨਵ ਬਾਈ ਨੂੰ ਜਦੋਂ ਪਹਿਲੀ ਵਾਰੀ ਮਿਲੇ, ਇਹਨਾਂ ਦਾ ਯਕੀਨ ਸੀ ਐਸਟ੍ਰੋਲੋਜੀ 'ਚ?
ਭਾਜੀ 50-50 ਚ ਸੀਗੇ।
ਤੁਸੀਂ ਕਿਵੇਂ ਇਹਨਾਂ ਨੂੰ ਮੇਕ ਸ਼ੋਰ ਕੀਤਾ ਕਿ ਇਹ ਚੀਜ਼ ਤੇ ਆਪਾਂ ਕਰਦੇ ਹਾਂ? ਉਸ ਤੋਂ ਬਾਅਦ ਜਦੋਂ ਤੁਸੀਂ ਔਨ ਬੋਰਡ ਆਏ, ਕੰਮ ਸ਼ੁਰੂ ਹੋਇਆ, ਵੀਰੇ ਨਾਲ ਕੰਮ ਕਰਕੇ ਕਿਵੇਂ ਦਾ ਲੱਗਿਆ ਤੁਹਾਨੂੰ?
ਨਹੀਂ ਭਾਜੀ, ਮੈਂ ਦੇਖੋ, ਮੈਨੂੰ ਨਾ ਇਸ ਕਿੱਤੇ ਦੀ ਸਮਝ ਨਹੀਂ ਹੈ। ਫਿਲਮ ਮੇਕਿੰਗ ਜਦੋਂ ਮੈਂ ਇਹ ਬਣ ਰਹੀ ਸੀਗੀ, ਮੇਰਾ ਦੋ ਚਾਰ ਵਾਰੀ ਜਾਣਾ ਹੋਇਆ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਬਹੁਤ ਮੁਸ਼ਕਿਲ ਕੰਮ ਹੈ। 3 ਘੰਟੇ ਦੇਖਣਾ ਲੋਕਾਂ ਨੂੰ ਐਂ ਲੱਗਦਾ ਵੀ ਬਣ ਗਈ, ਇਸ ਤੋਂ ਮੁਸ਼ਕਿਲ ਟਾਸਕ ਸ਼ਾਇਦ ਕੋਈ ਨਹੀਂ ਹੈ। ਤੇ ਐਜ਼ ਅ ਇਨਸਾਨ ਮੇਰੇ ਛੋਟੇ ਜਿਹੀ ਇੱਕ ਸਟੋਰੀ ਨੂੰ ਜਿਨ੍ਹਾਂ ਨੇ ਇੰਨਾ ਬੜਾ ਵਿਜ਼ਨ ਦੇ ਦਿੱਤਾ, ਉਹਨਾਂ ਦਾ ਆਪ ਦਾ ਵਿਜ਼ਨ ਕਿੰਨਾ ਕੁ ਵੱਡਾ ਹੋਏਗਾ। ਤਾਂ ਐਜ਼ ਅ Nav Bajwa ਭਾਜੀ, ਐਜ਼ ਅ ਪ੍ਰੈਜ਼ੈਂਟਰ ਤੇ ਐਜ਼ ਅ ਇਨਸਾਨ ਬਹੁਤ ਬਾ ਕਮਾਲ ਨੇ, ਬਾ ਕਮਾਲ।
Perfect, amazing, thank you so much ਭਾਜੀ, thank you.
Thank you ਜੀ, thank.